ਬੱਚਾ ਭਵਿਆ ਸ਼ਰਮਾ, ਜੋ ਸਾਡੇ ਵਿ- ਵਿਕਰਮ ਸ਼ਰਮਾ ਜੀ ਦਾ ਬੇਟਾ ਵਾ, ਔਰ ਇਹ ਬਹੁਤ ਹੀ ਵਧੀਆ ਪਰਿਵਾਰ, ਖੰਨਾ ਸ਼ਹਿਰ ਦਾ ਅਜਿਹਾ ਸਮਾਜ ਸੇਵਾ ਕਰਨ ਵਾਲਾ ਪਰਿਵਾਰ। ਅੱਜ ਉਹਨਾਂ ਦਾ ਬੇਟਾ ਭਵਿਆ, ਜੋ ਕਿ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਦੇ ਕਾਰਜਾਂ ਨੂੰ ਦੇਖ ਕੇ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਨਾਲ ਜੁੜਿਆ। ਆਪਾਂ ਇਹਨੂੰ welcome ਕਹਿਣਾ, ਜੀ ਆਇਆਂ ਕਹਿਣਾ ਔਰ ਬਾਕੀ ਨੌਜਵਾਨਾਂ ਨੂੰ ਇੱਕ ਸੁਨੇਹਾ ਦੇਣਾ ਭਵਿਆ ਦੇ ਜ਼ਰੀਏ, ਤੇ ਤੁਸੀਂ ਇਹਦਾ ਜ਼ਰੂਰ ਜੀ ਆਇਆਂ ਦੋ ਸ਼ਬਦ ਕਹੋ।
ਦੇਖੋ, ਬਹੁਤ ਖੁਸ਼ੀ ਦੀ ਗੱਲ ਆ ਵੀ ਇਦਾਂ ਦੇ ਯੰਗ ਏਜ ਦੇ ਬੱਚੇ ਜਿਨ੍ਹਾਂ ਦੇ ਵਿੱਚ ਮਾਨਵਤਾ ਦੇ ਭਲੇ ਲਈ ਨਹੀਂ, ਅੱਜ ਕੱਲ੍ਹ ਦੇਖਿਆ ਵੀ ਬੱਚੇ ਖੇਲਣ ਕੁੱਦਣ ਇੱਧਰ ਉੱਧਰ ਦੇ ਵਿੱਚ ਜ਼ਿਆਦਾ ਆਪਣੀ ਵਿਅਸਤਤਾ ਦਿਖਾਉਂਦੇ ਨੇ। ਚਲੋ ਉਹ ਵੀ ਪਾਰਟ ਆਫ ਲਾਈਫ ਹੈ, ਲੇਕਿਨ ਤੁਸੀਂ ਇਹ ਦੇਖੋ ਵੀ ਬੱਚੇ ਦੇ ਮਨ ਦੇ ਵਿੱਚ ਇਹ ਆਇਆ ਕਿ ਮੈਂ ਵੀ ਭਾਈ ਘਨੱਈਆ ਜੀ ਸੇਵਾ ਸੁਸਾਇਟੀ ਦੇ ਨਾਲ ਜਾਂ ਕਿਸੇ ਵੀ ਹੋਰ ਅਦਰ ਪਲੇਟਫਾਰਮ ਦੇ ਨਾਲ ਜੁੜ ਕੇ ਤੇ ਸੇਵਾ ਕਰਾਂ। ਸੋ ਬੱਚਿਆਂ ਨੂੰ ਅਪੀਲ ਆ ਕਿ ਬੱਚਿਓ, ਇਹ ਸਮਾਜ ਨੂੰ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਵੀ ਇਹ ਗੁਜ਼ਾਰਿਸ਼ ਹੈ ਕਿ ਤੁਹਾਡਾ ਬੱਚਾ ਇੱਕ ਚੰਗੇ ਸੇਵਾ ਦੇ ਕੰਮਾਂ ਦੇ ਲਈ ਜਾਂਦਾ, ਉੱਥੇ ਦੁਨੀਆਂਦਾਰੀ ਦੇਖਦਾ ਤੇ ਉਸ ਨੂੰ ਪਤਾ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਜਾਂ ਸੰਸਾਰ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ, ਆਪਣੇ ਖੰਨੇ ਦੇ ਵਿੱਚ ਆਲੇ ਦੁਆਲੇ ਕਿੰਨੇ ਲੋਕ ਨੇ ਜਿਹੜੇ ਜਿਨ੍ਹਾਂ ਨੂੰ ਸ਼ਾਮ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ, ਤੇ ਤੁਹਾਡਾ ਇੱਕ ਇੱਕ ਚੱਲਿਆ ਕਦਮ, ਮਾੜਾ ਮਾੜਾ ਵੀ ਤੁਹਾਡਾ ਦਸਵੰਧ ਜੇ ਕਿਸੇ ਗਰੀਬ ਦੇ ਭਲੇ ਆ ਸਕਦਾ, ਤਾਂ ਉਹ ਬੱਚਿਆਂ ਨੂੰ ਵੀ ਇਹ ਪ੍ਰੇਰਨਾ ਸਰੋਤ ਨੇ, ਉਹਨਾਂ ਨੂੰ ਖੁਸ਼ੀ ਮਿਲੂਗੀ ਕਿ ਮੈਂ ਕੋਈ ਨੇਕ ਕਾਰਜ ਕਰਕੇ ਆਇਆ। ਤਾਂ ਵੈਰੀ ਗੁੱਡ, ਆਈ ਪ੍ਰਾਊਡ ਇਸ ਬੱਚੇ ਦੇ ਉੱਤੇ ਬਹੁਤ ਮਾਣ ਆ ਕਿ ਇਹ ਬੱਚਾ ਦੇ ਮਨ ਦੇ ਵਿੱਚ ਆਈ ਤੇ ਬੱਚਾ ਭਾਈ ਘਨੱਈਆ ਜੀ ਸੇਵਾ ਸੁਸਾਇਟੀ ਨਾਲ ਜੁੜਿਆ। ਅਸੀਂ ਹੋਰ ਵੀ ਅਪੀਲ ਕਰਦੇ ਹਾਂ ਕਿ ਬੱਚਿਓ, ਆਪਣਾ ਆਪਣਾ ਸਮਾਂ ਕੱਢ ਕੇ, ਪੜ੍ਹਾਈ ਦੇ ਵਿੱਚੋਂ ਟਾਈਮ ਕੱਢ ਕੇ ਜ਼ਰੂਰ ਤੁਸੀਂ ਮਦਦ ਦੇ ਲਈ ਆਓ ਅੱਗੇ, ਕਿਉਂਕਿ ਤੁਸੀਂ ਆਉਣੇ ਵਾਲਾ ਭਵਿੱਖ ਹੋ। ਤੁਹਾਡੇ ਅੰਦਰ ਇਸ ਜੀ ਚੇਤਨਾ ਜਗੂਗੀ, ਤੁਹਾਡੇ ਅੰਦਰ ਮਾਨਵਤਾ ਦੇ ਭਲੇ ਲਈ ਹੋਊਗਾ, ਤੁਸੀਂ ਐਟੋਮੈਟਿਕਲੀ ਇੱਕ ਚੰਗੇ ਇਨਸਾਨ ਬਣ ਕੇ ਇਸ ਸੁਸਾਇਟੀ 'ਚ ਵਿਚਰੋਗੇ। ਸੋ ਮੋਸਟ welcome, ਤੁਸੀਂ ਭਾਈ ਘਨੱਈਆ ਜੀ ਸੇਵਾ ਸੁਸਾਇਟੀ ਨਾਲ ਜੁੜੋ, ਆਪਣੇ ਆਲੇ ਦੁਆਲੇ ਤੇ ਜਿੰਨੇ ਵੀ ਤੁਹਾਡੀਆਂ ਸਹਿ ਸੁਸਾਇਟੀਆਂ ਨੇ ਜਾਂ ਕੋਈ ਚੰਗਾ ਉਪਰਾਲਾ ਕਰਦੇ ਨੇ, ਜ਼ਰੂਰ ਨਾਲ ਮਿਲ ਕੇ ਨੇਕ ਕਾਰਜਾਂ ਦੇ ਵਿੱਚ ਆਪਣਾ ਸਹਿਯੋਗ ਪਾਓ।
ਇੱਥੇ ਮੈਂ ਦੱਸ ਦੇਣਾ ਚਾਹੁੰਦਾ ਵੀ ਭਵਿਆ, ਜੋ ਕਿ ਕੱਲ ਗਊਸ਼ਾਲਾ ਵਿਖੇ ਤੁਸੀਂ ਦੇਖਿਆ ਸੀ, ਇੱਕ ਕੇਸ ਆਇਆ ਸੀਗਾ, ਇੱਕ ਵੱਛੇ ਦੇ ਅ, ਲੋਹੇ ਦੀ ਰੋਡ ਫਸੀ ਹੋਈ ਸੀ ਤੇ ਆਪਰੇਟ ਕਰਨ ਵੇਲੇ ਜਦੋਂ ਇਹ ਬੱਚਾ ਉੱਥੇ, ਦੋ ਇਹਦੀਆਂ ਭੈਣਾਂ ਨਾਲ ਸੀ ਔਰ ਇਹ ਗਊਆਂ ਦੀ ਸੇਵਾ ਕਰ ਰਹੇ ਸੀ। ਮਨ ਨੂੰ ਬੜਾ ਅੱਛਾ ਲੱਗਿਆ ਵੀ ਇਹ ਬਹੁਤ ਵਧੀਆ ਸੇਵਾ ਕਰ ਰਹੇ ਨੇ। ਤੇ ਬੱਚੇ, ਤੁਸੀਂ ਕੱਲ ਜਿਵੇਂ ਹੀ ਸੋਚਿਆ ਵੀ ਹਾਂ ਅਸੀਂ ਵੀ ਤੁਹਾਡੇ ਨਾਲ ਜੁੜਦੇ ਹਾਂ, ਤਾਂ ਕਿਵੇਂ ਦਾ ਮਹਿਸੂਸ ਕਰ ਰਹੇ ਹੋ? ਅੱਜ ਤੁਸੀਂ ਪਹਿਲੀ ਸੇਵਾ ਦੇ ਵਿੱਚ ਹਾਜ਼ਰ ਹੋਏ ਹੋ, ਰਾਸ਼ਨ ਵੰਡ ਵਾਲੀ ਸੇਵਾ ਦੇ ਵਿੱਚ। ਤੁਸੀਂ ਹੁਣ ਥੋੜੀ ਦੇਰ 'ਚ ਜਾਓਗੇ ਇੱਕ ਪਿੰਡ 'ਚ, ਉੱਥੇ ਇੱਕ ਬਜ਼ੁਰਗ ਵੀ ਤੁਹਾਨੂੰ ਮਿਲਣਗੇ, ਤੁਸੀਂ ਦੇਖਿਓ ਕਿਵੇਂ ਆ। ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਜੀ। ਮੈਂ ਪਹਿਲਾਂ ਹੀ ਘਰਦਿਆਂ ਨੂੰ ਜਾਂਦੇ ਹੀ ਬਹੁਤ ਖੁਸ਼ੀ ਨਾਲ ਦੱਸਿਆ ਸੀਗਾ ਵੀ ਮੈਨੂੰ ਕਿਸੇ ਅੰਕਲ ਨੇ ਐਨ ਜੀ ਓ 'ਚ ਜੋੜ ਲਿਆ ਅਤੇ ਬਹੁਤ ਖੁਸ਼ੀ ਹੋਈ।
ਧੰਨਵਾਦ ਜੀ। ਬੱਚੇ ਦੀ ਮੰਮਾ ਵੀ ਖੜੇ ਨੇ। ਅ, ਬੱਚੇ ਲਈ ਚੜ੍ਹਦੀ ਕਲਾ ਦੀ ਅਰਦਾਸ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਪ੍ਰੇਰਿਤ ਕਰਦੇ ਰਹਿਣ।
ਹਾਂ, ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਸਾਰੇ ਬੱਚਿਆਂ ਨੂੰ ਅੱਗੇ ਆ ਕੇ ਇਹ ਕੰਮ ਕਰਨਾ ਚਾਹੀਦਾ ਏ ਤੇ ਮਾਨਵਤਾ ਦੀ ਸੇਵਾ ਇਹ ਭਗਵਾਨ ਦੀ ਸੇਵਾ ਏ, ਸਭ ਤੋਂ ਉੱਤਮ ਸੇਵਾ ਹੈ ਮਾਨਵਤਾ ਦੀ ਸੇਵਾ। ਸਾਡਾ ਬੱਚਾ ਅਗਰ ਕਰਨਾ ਚਾਹੁੰਦਾ ਤਾਂ ਸਾਡੇ ਅਸੀਂ ਵੀ ਉਹਨੂੰ ਇਹ ਦੇਵਾਂਗੇ ਵੀ ਹਾਂ ਵੀ ਤੂੰ ਅੱਗੇ ਆ ਕੇ ਸੇਵਾ ਕਰਦਾ ਰਹਿ।
ਧੰਨਵਾਦ ਜੀ ਅਜਿਹੀਆਂ ਫੈਮਲੀਆਂ ਦਾ ਜੋ ਆਪਣੇ ਚੰਗੇ ਸੰਸਕਾਰਾਂ ਰਾਹੀਂ ਬੱਚਿਆਂ ਨੂੰ ਨੇਕ ਕਾਰਜ ਦੇ ਕੰਮ- ਅ, ਭਲਾਈ ਵਾਲੇ ਕੰਮਾਂ ਦੇ ਵਿੱਚ ਜੋੜਦੇ ਨੇ। ਮਿਲਦੇ ਹਾਂ ਜੀ ਜਲਦੀ ਹੀ ਅਗਲੇ ਸੇਵਾ ਦੇ ਨਾਲ। ਰੱਬ ਰਾਖਾ।